ਧਨਾਸਰੀ ਮਹੱਲਾ ਪੰਜਵਾਂ ਛੰਤ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਦੀਨ ਦਇਆਲ ਜਿਸ ਸੰਗ ਹਰਿ ਗਾਵੀਐ ਜੀਉ। ਅੰਮ੍ਰਿਤ ਹਰਿ ਕਾ ਨਾਮ ਸਾਧ ਸੰਗ ਰਾਵੀਐ ਜੀਉ। ਸਤਿਗੁਰ ਦੀਨ ਦਇਆਲ ਜਿਸ ਸੰਗ ਹਰਿ ਗਾਵੀਐ ਜੀਉ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਧਨਾਸਰੀ ਦੇ ਵਿੱਚ ਅੰਗ 691 ਦੇ ਉੱਪਰ ਬਾਣੀ ਦਾ ਰੂਪ ਛੰਤ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਤਿਗੁਰ ਦੀਨ ਦਇਆਲ ਜਿਸ ਸੰਗ ਹਰਿ ਗਾਵੀਐ ਜੀਉ। ਉਹ ਸਤਿਗੁਰੂ ਪਾਤਸ਼ਾਹ ਦੀਨਾਂ ਤੇ ਦਇਆ ਕਰਨੇ ਵਾਲੇ ਨੇ, ਗਰੀਬਾਂ ਤੇ ਰਹਿਮ ਅਥਵਾ ਤਰਸ ਕਰਨੇ ਵਾਲੇ ਹਨ, ਜਿਨ੍ਹਾਂ ਦਾ ਸੰਗ ਕਰਕੇ ਹਰੀ ਪਰਮੇਸ਼ਰ ਨੂੰ ਗਾਵੀਦਾ ਹੈ ਜੀ। ਕਹਿੰਦੇ ਅੰਮ੍ਰਿਤ ਹਰਿ ਕਾ ਨਾਮ ਸਾਧ ਸੰਗ ਰਾਵੀਐ ਜੀਉ। ਅੰਮ੍ਰਿਤ ਹਰਿ ਕਾ ਨਾਮ ਅਰਥਾਤ ਕਿ ਹਰੀ ਪਰਮੇਸ਼ਰ ਜੀ ਦਾ ਨਾਮ ਅੰਮ੍ਰਿਤ ਸਰੂਪ ਹੈ, ਮ੍ਰਿਤਿਉ ਤੋਂ ਰਹਿਤ ਹੈ। ਔਰ ਸਾਧ ਸੰਗ ਰਾਵੀਐ ਜੀਉ, ਸਾਧ ਸੰਗ ਕਰਕੇ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਨਾਮ ਨੂੰ ਰਾਵੀਆ ਅਰਥਾਤ ਭੋਗਣਾ ਕਰੀਦਾ, ਸਿਮਰਨਾ ਕਰੀਦਾ। ਕਹਿੰਦੇ ਭਜ ਸੰਗ ਸਾਧੋ ਇਕ ਅਰਾਧੋ ਜਨਮ ਮਰਨ ਦੁਖ ਨਾਸਏ। ਧੁਰ ਕਰਮ ਲਿਖਿਆ ਸਾਚ ਸਿੱਖਿਆ ਕਟੀ ਜਮ ਕੀ ਫਾਸਏ। ਭਜ ਸੰਗ ਸਾਧੋ ਇੱਕ ਅਰਾਧੋ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਸਾਧ ਸਤਿਗੁਰੂ ਦਾ ਸੰਗ ਕਰਕੇ ਭਜਨ ਕਰਨਾ ਕਰਦੇ ਹਨ, ਜਿਹੜੇ ਇੱਕ ਦੀ ਆਰਾਧਨਾ ਕਰਨੀ ਕਰਦੇ ਹਨ, ਮਹਾਰਾਜ ਕਹਿੰਦੇ ਜਨਮ ਮਰਨ ਦੁੱਖ ਨਾਸਏ, ਉਹਨਾਂ ਦਾ ਜੰਮਣ ਮਰਨ ਦਾ ਦੁੱਖ ਨੱਸ ਜਾਂਦਾ, ਨਾਸ਼ ਹੋ ਜਾਂਦਾ ਜਾਂ ਭੱਜ ਜਾਂਦਾ ਹੈ। ਕਹਿੰਦੇ ਧੁਰ ਕਰਮ ਲਿਖਿਆ ਸਾਚ ਸਿੱਖਿਆ ਕਟੀ ਜਮ ਕੀ ਫਾਸਏ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਜਿਨ੍ਹਾਂ ਦੇ ਧੁਰ ਦਰਗਾਹੋਂ ਭਾਗਾਂ ਦੇ ਵਿੱਚ ਕਰਮ ਲਿਖਿਆ ਹੋਇਆ, ਭਾਗ ਪਾਇਆ ਹੋਇਆ, ਉਹ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੱਚੀ ਸਿੱਖਿਆ ਗ੍ਰਹਿਣ ਕਰਨੀ ਕਰਦੇ ਹਨ। ਤੇ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਕੱਟੀ ਜਮ ਕੀ ਫਾਸਏ, ਜਮਦੂਤਾਂ ਦੀ ਫਾਹੀ ਕੱਟੀ ਜਾਂਦੀ ਆ ਉਹਨਾਂ ਦੇ ਗਲ ਦੇ ਵਿੱਚੋਂ। ਕਹਿੰਦੇ ਭੈ ਭਰਮ ਨਾਠੇ ਛੁੱਟੀ ਗਾਠੇ ਜਮ ਪੰਥ ਮੂਲ ਨਾ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ ਸਦਾ ਹਰ ਗੁਣ ਗਾਵੀਐ।
ਭੈ ਭਰਮ ਨਾਠੇ ਛੁੱਟੀ ਗਾਠੇ, ਅਰਥਾਤ ਕਿ ਮਹਾਰਾਜ ਕਹਿੰਦੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰੋਂ ਡਰ ਭੈ ਔਰ ਭਰਮ ਭੁਲੇਖਾ ਨੱਠ ਜਾਂਦਾ ਹੈ। ਛੁੱਟੀ ਗਾਠੇ, ਮਹਾਰਾਜ ਕਹਿੰਦੇ ਤਿੰਨਾਂ ਗੁਣਾਂ ਦੀ ਗੰਢ ਖੁੱਲ੍ਹ ਜਾਂਦੀ ਹੈ ਜਿਨ੍ਹਾਂ ਦੇ ਅੰਦਰੋਂ। ਜਮ ਪੰਥ ਮੂਲ ਨਾ ਆਵੀਐ, ਮਹਾਰਾਜ ਕਹਿੰਦੇ ਜਮਦੂਤਾਂ ਦੇ ਰਾਹ 'ਤੇ ਬਿਲਕੁਲ ਹੀ ਨਹੀਂ ਪੈਂਦੇ। ਕਹਿੰਦੇ ਬਿਨਵੰਤ ਨਾਨਕ ਧਾਰ ਕਿਰਪਾ ਸਦਾ ਹਰ ਗੁਣ ਗਾਵੀਐ। ਬਿਨਵੰਤ ਨਾਨਕ ਧਾਰ ਕਿਰਪਾ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ 'ਤੇ ਐਸੀ ਕਿਰਪਾ ਧਾਰਨ ਕਰੋ ਤਾਂ ਜੋ ਮਹਾਰਾਜ ਕਹਿੰਦੇ ਸਦਾ ਹਰਿ ਗੁਣ ਗਾਵੀਐ, ਅਸੀਂ ਸਦਾ ਹੀ ਹਰੀ ਜੀ ਤੁਹਾਡੇ ਗੁਣਾਂ ਨੂੰ ਗਾਉਂਦੇ ਰਹੀਏ, ਐਸੀ ਕਿਰਪਾ ਕਰੋ ਸਾਡੇ 'ਤੇ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਿਤਰਿਆ ਧਰ ਏਕ ਨਾਮ ਨਿਰੰਜਨ ਜੀਉ। ਤੂ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਨਿਤਰਿਆ ਧਰ ਏਕ, ਨਿਆਸਰਿਆਂ ਦਾ ਆਸਰਾ ਇੱਕ ਹੀ ਹੈ, ਕਿਹੜਾ? ਨਾਮ ਨਿਰੰਜਨੋ ਜੀਉ। ਉਹ ਮਾਇਆ ਰਹਿਤ ਪਰਮੇਸ਼ਰ ਜੀ ਦਾ ਮਾਇਆ ਰਹਿਤ ਨਾਮ ਨਿਆਸਰਿਆਂ ਦਾ ਆਸਰਾ ਹੈ। ਕਹਿੰਦੇ ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਤੂੰ ਦਾਤਾ ਦਾਤਾਰ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਦਾਤਾ ਕਰਨੇ ਵਾਲਾ ਦਾਤਾਰ ਪਾਤਸ਼ਾਹ ਹੈ। ਔਰ ਸਰਬ ਦੁੱਖ ਭੰਜਨੋ ਜੀਉ, ਸਾਡੇ ਸਾਰਿਆਂ ਦੇ ਸਾਰੇ ਦੁੱਖਾਂ ਨੂੰ ਭੰਜਣ ਹਾਰੇ ਹਾਂ, ਨਾਸ਼ ਕਰਨੇ ਵਾਲਾ ਹੈ। ਕਹਿੰਦੇ ਦੁਖ ਹਰਤ ਕਰਤਾ ਸੁਖ ਹੈ ਸੁਆਮੀ ਸਰਣ ਸਾਧੂ ਆਇਆ। ਸੰਸਾਰ ਸਾਗਰ ਮਹਾ ਵਿਖੜਾ ਪਲ ਏਕ ਮਾਹਿ ਤਰਾਇਆ। ਦੁਖ ਹਰਤ ਕਰਤਾ ਸੁਖੈ ਸੁਆਮੀ ਸਰਣ ਸਾਧੂ ਆਇਆ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਇਆ ਹੈ, ਹਰੀ ਪਰਮੇਸ਼ਰ ਉਸ ਦੇ ਦੁੱਖਾਂ ਦਾ ਹਰਤ ਅਰਥਾਤ ਨਾਸ਼ ਕਰਨੇ ਵਾਲਾ ਹੈ। ਔਰ ਕਰਤਾ ਸੁਖੈ ਸੁਆਮੀ, ਤੇ ਮਹਾਰਾਜ ਕਹਿੰਦੇ ਉਸ ਦੇ ਹਿਰਦੇ ਦੇ ਵਿੱਚ ਸੁੱਖਾਂ ਨੂੰ ਉਤਪੰਨ ਕਰਨੇ ਵਾਲਾ ਹੈ ਸੁਆਮੀ ਪਰਮੇਸ਼ਰ, ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਕਰਦਾ ਹੈ। ਕਹਿੰਦੇ ਸੰਸਾਰ ਸਾਗਰ ਮਹਾ ਬਿਖੜਾ ਪਲ ਏਕ ਮਾਹਿ ਤਰਾਇਆ। ਤੇ ਇਹ ਸੰਸਾਰ ਰੂਪੀ ਸਮੁੰਦਰ ਜਿਹੜਾ ਬਹੁਤ ਵਿਖੜਾ ਹੈ, ਬੜਾ ਔਖਾ ਤਰਿਆ ਜਾਣੇ ਵਾਲਾ ਹੈ। ਸਤਿਗੁਰੂ ਪਾਤਸ਼ਾਹ ਆਪਣੀ ਕਿਰਪਾ ਕਰਕੇ ਕੇਵਲ ਇੱਕ ਪਲ ਮਾਤਰ ਦੇ ਵਿੱਚ ਹੀ ਗੁਰਮੁਖਾਂ ਨੂੰ ਤਰਾਉਣਾ ਕਰਦੇ ਹਨ, ਪਾਰ ਕਰਨਾ ਕਰਦੇ ਹਨ। ਕਹਿੰਦੇ ਪੂਰ ਰਹਿਆ ਸਰਬ ਥਾਈ ਗੁਰ ਗਿਆਨ ਨੇਤਰੀ ਅੰਜਨ।
ਬਿਨਵੰਤ ਨਾਨਕ ਸਦਾ ਸਿਮਰੇ ਸਰਬ ਦੁਖ ਭੈ ਭੰਜਨ। ਪੂਰ ਰਹਿਆ ਸਰਬ ਥਾਈ। ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਥਾਵਾਂ 'ਚ ਪੂਰਨ ਹੋ ਕੇ ਵਰਤ ਰਿਹਾ ਮਹਿਸੂਸ ਹੋਣ ਲੱਗ ਪੈਂਦਾ। ਕਿਨੋ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ, ਮਹਾਰਾਜ ਕਹਿੰਦੇ ਗੁਰ ਗਿਆਨ ਨੇਤਰੀ ਅੰਜਨ, ਆਪਣੇ ਸੁਰਤੀ ਦੇ ਨੇਤਰਾਂ 'ਚ ਗੁਰੂ ਦਾ ਗਿਆਨ ਰੂਪੀ ਸੁਰਮਾ ਪਾਉਣਾ ਕਰਦਾ ਹੈ, ਉਸ ਨੂੰ ਹਰੀ ਪਰਮੇਸ਼ਰ ਸਰਬ ਵਿਆਪਕ ਪ੍ਰਤੀਤ ਹੋਣ ਲੱਗ ਪੈਂਦਾ ਹੈ। ਕਹਿੰਦੇ ਬਿਨਵੰਤ ਨਾਨਕ ਸਦਾ ਸਿਮਰੇ ਸਰਬ ਦੁਖ ਭੈ ਭੰਜਨ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਸਾਰਿਆਂ ਦੇ ਦੁੱਖਾਂ ਤੇ ਭੈ ਦਾ ਭੰਜਨ ਕਰਨੇ ਵਾਲੇ ਹਰੀ ਪਰਮੇਸ਼ਰ ਜੀ, ਅਸੀਂ ਸਦਾ ਤੁਹਾਨੂੰ ਸਿਮਰਦੇ ਹੀ ਰਹੀਏ, ਚੇਤੇ ਕਰਦੇ ਹੀ ਰਹੀਏ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪ ਲੀਏ ਲੜ ਲਾਏ ਕਿਰਪਾ ਧਾਰੀਆ ਜੀਉ। ਮੋਹਿ ਨਿਰਗੁਣ ਨੀਚ ਅਨਾਥ ਪ੍ਰਭ ਅਗਮ ਅਪਾਰੀਆ ਜੀਉ। ਆਪ ਲੀਏ ਲੜ ਲਾਏ ਕਿਰਪਾ ਧਾਰੀਆ ਜੀਉ। ਹਰੀ ਪਰਮੇਸ਼ਰ ਜੀ ਨੇ, ਗੁਰੂ ਮਹਾਰਾਜ ਨੇ ਆਪ ਹੀ ਸਾਨੂੰ ਆਪਣੇ ਲੜ ਲਾ ਲਿਆ, ਪੱਲਾ ਫੜਾਤਾ ਹੈ। ਕਿਰਪਾ ਧਾਰੀਆ ਜੀ, ਇਸ ਤਰੀਕੇ ਨਾਲ ਮਹਾਰਾਜ ਨੇ ਸਾਡੇ ਤੇ ਕਿਰਪਾ ਧਾਰਨ ਕੀਤੀ ਹੈ, ਸਾਨੂੰ ਆਪਣਾ ਲੜ ਫੜਾਉਣਾ ਕੀਤਾ ਹੈ। ਕਹਿੰਦੇ ਮੋਹਿ ਨਿਰਗੁਣ ਨੀਚ ਅਨਾਥ ਪ੍ਰਭ ਅਗਮ ਅਪਾਰੀਆ ਜੀਉ। ਮੋਹਿ ਨਿਰਗੁਣ ਨੀਚ ਅਨਾਥ, ਅਸੀਂ ਗੁਣਾਂ ਤੋਂ ਵੀ ਹੁਣੇ ਨਿਰਗੁਣ ਹਾਂ, ਨੀਚ ਹਾਂ, ਅਨਾਥ ਨਿਖਸਮੇ ਹਾਂ। ਪ੍ਰਭ ਅਗਮ ਅਪਾਰੀਆ ਜੀਉ, ਪ੍ਰਭੂ ਪਰਮੇਸ਼ਰ ਮਨ ਬੁੱਧੀ ਕਰਕੇ ਪਹੁੰਚ ਤੇ ਅਪਰਪਾਰ ਹੈ ਜੀ। ਕਹਿੰਦੇ ਦਇਆਲ ਸਦਾ ਕਿਰਪਾਲ ਸੁਆਮੀ ਨੀਚ ਥਾਪਣ ਹਾਰਿਆ। ਜੀ ਜੰਤ ਸਭ ਵਸ ਤੇਰਾ ਸਗਲ ਤੇਰੀ ਸਾਰਿਆ। ਦਇਆਲ ਸਦਾ ਕਿਰਪਾਲ ਸੁਆਮੀ, ਦਇਆ ਦਾ ਘਰ ਹੈ, ਸਦਾ ਹੀ ਕਿਰਪਾ ਦਾ ਘਰ ਹੈ ਸੁਆਮੀ ਮਾਲਕ ਪਰਮੇਸ਼ਰ। ਨੀਚ ਥਾਪਣ ਹਾਰਿਆ, ਉਹ ਸਾਡੇ ਵਰਗੇ ਨੀਚਾਂ ਨੂੰ ਸਾਬਤ ਕਰਨ ਦੇ ਸਮਰੱਥ ਹੈ, ਥਾਪੜਾ ਦੇਣ ਦੇ ਸਮਰੱਥ ਹੈ। ਕਹਿੰਦੇ ਜੀ ਜੰਤ ਸਭ ਵਸ ਤੇਰਾ ਸਗਲ ਤੇਰੀ ਸਾਰਿਆ। ਤੇ ਜਿੰਨੇ ਵੀ ਸਥੂਲ ਜੀਵ ਅਤੇ ਸੂਖਮ ਜੰਤ ਨੇ, ਸਾਰੇ ਤੇਰੇ ਵਸ ਦੇ ਵਿੱਚ, ਨਿਯੰਤਰਣ ਦੇ ਵਿੱਚ, ਕਾਬੂ ਦੇ ਵਿੱਚ ਹਨ ਹਰੀ ਪਰਮੇਸ਼ਰ ਜੀ। ਅਤੇ ਸਗਲ ਤੇਰੀ ਸਾਰਿਆ, ਸਾਰੇ ਤੇਰੀ ਸੰਭਾਲ ਦੇ ਅੰਤਰਗਤ ਹਨ, ਤੇਰੀ ਖਬਰ ਦੇ ਵਿੱਚ ਹਨ, ਸਾਰ ਦੇ ਵਿੱਚ ਹਨ। ਕਹਿੰਦੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾ ਹਰ ਜਪ ਜਪੋ ਬਨਵਾਰੀਆ।
ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰੀਆ। ਸਾਰੇ ਜਗਤ ਨੂੰ ਪੈਦਾ ਕਰਨੇ ਵਾਲਾ ਕਰਤਾ ਵੀ ਉਹ ਆਪ ਹੀ ਹੈ ਔਰ ਜੀਵਾਂ ਦੇ ਵਿੱਚ ਦੀ ਭੋਗੀ ਅਥਵਾ ਭੁਗਤਾ ਵੀ ਆਪ ਹੀ ਹੈ। ਔਰ ਮਹਾਰਾਜ ਕਹਿੰਦੇ ਆਪ ਸਗਲ ਵਿਚਾਰੀਆ, ਔਰ ਸਾਰੀਆਂ ਵਿਚਾਰਾਂ ਦੇ ਵਿੱਚ ਵੀ ਉਹ ਆਪ ਹੀ ਹੈ, ਚਿੰਤਨਾਂ ਦੇ ਵਿੱਚ ਆਪ ਹੀ ਹੈ। ਕਹਿੰਦੇ ਬਿਨਵੰਤ ਨਾਨਕ ਗੁਣ ਗਾਏ ਜੀਵਾਂ। ਕਹਿੰਦੇ ਨੇ ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਤੁਹਾਡੇ ਗੁਣਾਂ ਨੂੰ ਗਾ ਗਾ ਕੇ ਜਿਉਂਦੇ ਹਾਂ। ਕਹਿੰਦੇ ਹਰ ਜਪ ਜਪੋ ਬਨਵਾਰੀਆ, ਹੇ ਬਨਵਾਰੀ ਜੀ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਾਪ ਨੂੰ ਜਪਣਾ ਕਰਦੇ ਹਾਂ, ਨਾਮ ਨੂੰ ਜਪਣਾ ਕਰਦੇ ਹਾਂ। ਸੋ ਅੱਗੋਂ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੇਰਾ ਦਰਸ ਅਪਾਰ ਨਾਮ ਅਮੋਲਈ ਜੀਉ। ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲਈ ਜੀਉ। ਤੇਰਾ ਦਰਸ ਅਪਾਰ ਨਾਮ ਅਮੋਲਈ ਜੀਉ। ਹਰੀ ਪਰਮੇਸ਼ਰ ਜੀ, ਤੁਹਾਡਾ ਦਰਸ਼ਨ ਅਪਰੰਪਾਰ ਹੈ, ਬੇਹੱਦ ਹੈ, ਅਸੀਮਤ ਹੈ। ਤੁਹਾਡਾ ਨਾਮ ਵੀ ਅਮੋਲਕ ਹੈ, ਉਸ ਦਾ ਮੁੱਲ ਹੀ ਕੋਈ ਨਹੀਂ ਹਰੀ ਪਰਮੇਸ਼ਰ ਜੀਓ। ਕਹਿੰਦੇ ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲਈ ਜੀਓ। ਹੇ ਅਤੋਲ ਪੁਰਖ ਹਰੀ ਪਰਮੇਸ਼ਰ ਜੀ, ਤੁਹਾਡੇ ਦਾਸ ਤੁਹਾਨੂੰ ਨਿਤ ਹੀ ਜਪਣਾ ਕਰਦੇ ਹਨ, ਚੇਤੇ ਕਰਨਾ ਕਰਦੇ ਹਨ। ਕਹਿੰਦੇ ਸੰਤ ਰਸਨ ਬੂਠਾ ਆਪ ਤੂਠਾ ਹਰ ਰਸਹਿ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨਦਿਨ ਜਾਗਿਆ। ਸੰਤ ਰਸਨ ਬੂਠਾ ਆਪੇ ਤੂਠਾ। ਮਹਾਰਾਜ ਕਹਿੰਦੇ ਜਿਨ੍ਹਾਂ ਸੰਤਾਂ ਮਹਾਂਪੁਰਖਾਂ ਤੇ ਹਰੀ ਪਰਮੇਸ਼ਰ ਆਪ ਤਰੁੱਠਾ ਹੈ, ਆਪ ਮਿਹਰਬਾਨ ਹੋਇਆ, ਉਹਨਾਂ ਸੰਤਾਂ ਦੀ ਰਸਨਾ ਦੇ ਉੱਪਰ ਵਸਿਆ ਹੈ। ਕਹਿੰਦੇ ਹਰ ਰਸਹਿ ਸੇਈ ਮਾਤਿਆ, ਤੇ ਉਹੀ ਸੰਤ ਜਨ ਹਰੀ ਰਸ ਦੇ ਵਿੱਚ ਐਨ ਮਸਤ ਹੋ ਗਏ, ਮਸਤ। ਕਹਿੰਦੇ ਗੁਰ ਚਰਨ ਲਾਗੇ ਮਹਾ ਭਾਗੇ, ਜਿਨ੍ਹਾਂ ਦੇ ਭਾਗ ਬੜੇ ਮਹਾਨ ਹਨ, ਉਹ ਗੁਰੂ ਮਹਾਰਾਜ ਜੀਆਂ ਦੇ ਚਰਨੀ ਲੱਗੇ ਹਨ ਗੁਰਮੁਖ ਗੁਰੂ ਪਿਆਰੇ। ਔਰ ਸਦਾ ਅਨ ਦਿਨ ਜਾਗਿਆ, ਉਹ ਸਦਾ ਹੀ ਮਹਾਰਾਜ ਕਹਿੰਦੇ ਰਾਤ ਦਿਨ ਹੀ ਜਾਗਰਤ ਰਹਿੰਦੇ ਨੇ, ਚੇਤੰਨ ਰਹਿੰਦੇ ਨੇ, ਸਾਵਧਾਨ ਰਹਿੰਦੇ ਨੇ, ਕਦੇ ਵੀ ਅਵੇਸਲੇ ਨਹੀਂ ਰਹਿੰਦੇ ਹਰੀ ਪਰਮੇਸ਼ਰ ਵੱਲੋਂ। ਕਹਿੰਦੇ ਸਦ ਸਦਾ ਸਿਮਰਤਬ ਸੁਆਮੀ ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭੂ ਅਮੋਲਈ। ਸਦ ਸਦਾ ਸਿਮਰਤਬ ਸੁਆਮੀ, ਜਿਹੜਾ ਮਹਾਰਾਜ ਕਹਿੰਦੇ ਸਦਾ ਸਦਾ ਹੀ ਸਿਮਰਨ ਦੇ ਯੋਗ ਹੈ ਸੁਆਮੀ ਪਰਮੇਸ਼ਰ ਮਾਲਕ ਪ੍ਰਭੂ। ਸਾਸ ਸਾਸ ਗੁਣ ਬੋਲਈ, ਸਵਾਸ ਸਵਾਸ ਉਸ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਬੋਲਣਾ ਕਰਦੇ ਹਾਂ, ਉਚਾਰਨ ਕਰਨਾ ਕਰਦੇ ਹਾਂ। ਕਹਿੰਦੇ ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭੂ ਅਮੋਲਈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਇਹੋ ਬੇਨਤੀਆਂ ਕਰਦੇ ਹਾਂ, ਜੋਦੜੀਆਂ ਕਰਦੇ ਹਾਂ। ਧੂਰ ਸਾਧੂ, ਸਾਨੂੰ ਸਾਧੂਆਂ ਦੇ ਚਰਨਾਂ ਦੀ ਧੂੜ ਬਖਸ਼ੋ ਜੀ। ਨਾਮ ਪ੍ਰਭੂ ਅਮੋਲਈ, ਤੇ ਹੇ ਅਮੁੱਲ ਪਰਮੇਸ਼ਰ ਜੀ, ਸਾਨੂੰ ਆਪਣੇ ਨਾਮ ਦੀਆਂ ਦਾਤਾਂ ਬਖਸ਼ੋ ਜੀ। ਸਦਾ ਸਦਾ ਸਿਮਰਤਬਿ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ, ਨਾਮ ਪ੍ਰਭੂ ਅਮੋਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।